ਅੱਜ ਪਹਿਲੀ ਵਾਰੀ ਐ ਹੋਇਆ ਵੀ ਸਾਡੇ ਕੋਲੇ Twins ਨੇ ਜਿਹੜੇ, ਉਹਨਾਂ ਦਾ ਬਰਥਡੇ ਮਨਾ ਰਹੇ ਹਾਂ ਅਸੀਂ। ਇਹ ਸਾਡੇ ਪਰਿਵਾਰ ਦੇ ਪਹਿਲੇ Twins ਭੈਣ ਭਰਾ ਨੇ। ਗੁਰੂ ਨੇ ਕਿਰਪਾ ਸਾਡੇ ਤੇ ਕੀਤੀ, ਜਿਹੜਾ ਸਾਨੂੰ ਐਸੇ ਰੱਬ ਰੂਪੀ ਬੱਚਿਆਂ ਦੇ ਮਾਂ-ਬਾਪ ਬਣਨ ਦਾ ਮੌਕਾ ਦਿੱਤਾ। ਸਾਡੇ ਨਾਲ ਇਹਨਾਂ ਦਾ ਪਹਿਲਾ ਜਨਮ ਦਿਨ ਆ ਜਿਹੜਾ ਇੱਥੇ ਮਨਾ ਰਹੇ ਆ, ਤੇ ਅਸੀਂ ਅਰਦਾਸ ਕਰਦੇ ਆ ਤੇ ਆਸ ਕਰਦੇ ਆ ਸਾਡੇ ਆਖਰੀ ਸਵਾਸਾਂ ਤੱਕ ਅਸੀਂ ਇਹਨਾਂ ਬੱਚਿਆਂ ਨਾਲ ਜੁੜੇ ਰਹੀਏ, ਇਹ ਬੱਚੇ ਵੱਡੇ ਅਫਸਰ ਬਣ ਜਾਣ। ਦਾਦਾ ਦਾਦੀ ਇਸ ਦੁਨੀਆ ਤੋਂ ਤੁਰ ਗਏ, ਮਾਂ ਛੱਡ ਕੇ ਚਲੇ ਗਈ, ਬਾਪ ਸੀ ਜਿਹੜਾ ਉਹ ਵੀ ਇਸ ਦੁਨੀਆ ਤੋਂ ਤੁਰ ਗਿਆ, ਘਰ ਸੀ ਜਿਹੜੀ ਸਿਰ ਤੇ ਛੱਤ ਸੀ ਉਹ ਵੀ ਖੋਹ ਲਈ ਇਸ ਦੁਨੀਆ ਨੇ। Happy birthday to you, happy birthday to you. ਤਾੜੀਆਂ ਮਾਰੋ ਵੀ ਸਾਰੇ ਜਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar ਦੀ ਫੁਲਵਾੜੀ ਦੇ ਇਹ ਜਿਹੜੇ ਫੁੱਲ ਨੇ, ਅੱਜ ਪਹਿਲੀ ਵਾਰੀ ਐ ਹੋਇਆ ਵੀ ਸਾਡੇ ਕੋਲੇ Twins ਨੇ ਜਿਹੜੇ, ਉਹਨਾਂ ਦਾ ਬਰਥਡੇ ਮਨਾ ਰਹੇ ਹਾਂ ਅਸੀਂ। ਇਹ ਸਾਡੇ ਪਰਿਵਾਰ ਦੇ ਪਹਿਲੇ Twins ਭੈਣ ਭਰਾ ਨੇ। ਕਿਰਨ ਆ ਜਿਹੜੀ ਉਹ 2 ਮਿੰਟ ਵੱਡੀ ਹੈ ਤੋਂ ਨਾ, 5 ਮਿੰਟ ਵੱਡੀ ਹੈ ਇਹ ਤੋਂ, ਤੇ 5 ਮਿੰਟਾਂ ਦਾ ਫਰਕ ਆ। ਤੇ ਕਿਰਨ ਨੂੰ ਅਸੀਂ ਪਹਿਲਾਂ ਕੇਕ ਖਵਾ ਦਿੰਦੇ ਆ ਤੇ ਹੁਣ 5 ਮਿੰਟ ਬਾਅਦ ਉਹਨੂੰ ਖਵਾਵਾਂਗੇ ਆਪਾਂ, ਹਨਾ। ਤੇ ਇਸ ਤਰ੍ਹਾਂ ਵਾਹਿਗੁਰੂ ਸਾਡੇ ਨਾਲ ਸੰਬੰਧ ਕਿੱਦਾਂ ਬਣਾਉਂਦੇ ਆ, ਕਿੱਦਾਂ ਸਾਨੂੰ ਇਹਨਾਂ ਬੱਚਿਆਂ ਦੇ ਮਾਂ-ਬਾਪ ਬਣਨ ਦਾ ਵਾਹਿਗੁਰੂ ਨੇ ਮੌਕਾ ਬਖਸ਼ਿਆ। ਇਹ ਚਾਰ ਭੈਣ ਭਰਾ ਨੇ, ਇਹ ਦੋ ਭੈਣਾਂ ਨੇ, ਕਿਰਨ ਤੇ ਅਰਸ਼ਦੀਪ ਕੌਰ ਤੇ ਕਿਰਨਦੀਪ ਕੌਰ, ਤੇ ਹਰਜੀਤ ਸਿੰਘ ਤੇ ਅਨਮੋਲ ਸਿੰਘ, ਇਹ ਦੋਨੋਂ ਭਰਾ ਨੇ ਜੀ। ਤੇ ਇਹ ਚਾਰੋਂ ਭੈਣ ਭਰਾ ਨੂੰ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਤਰਨ ਤਾਰਨ ਸਾਹਿਬ ਜ਼ਿਲ੍ਹਾ ਹੈ ਨਾ, ਤੇ ਤਹਿਸੀਲ ਪੈ ਜਾਂਦੀ ਤੁਹਾਨੂੰ ਪੱਟੀ? ਖਡੂਰ ਸਾਹਿਬ ਪੈਂਦੀ ਹੈ ਨਾ। ਪਿੰਡ ਹੈਗਾ ਤੁਹਾਡਾ ਭੋਈਆਂ। ਤੇ ਗੁਰੂ ਨੇ ਕਿਰਪਾ ਸਾਡੇ ਤੇ ਕੀਤੀ, ਜਿਹੜਾ ਸਾਨੂੰ ਐਸੇ ਰੱਬ ਰੂਪੀ ਬੱਚਿਆਂ ਦੇ ਮਾਂ-ਬਾਪ ਬਣਨ ਦਾ ਮੌਕਾ ਦਿੱਤਾ। ਹੁਸ਼ਿਆਰ ਆ ਪੜ੍ਹਾਈ 'ਚ ਬਹੁਤ, ਕਿਰਨ ਵੀ ਬਹੁਤ ਵਧੀਆ ਪੜ੍ਹਾਈ ਦੇ ਵਿੱਚ, ਅਰਸ਼ ਵੀ, ਅਨਮੋਲ ਵੀ, ਹਰਜੀਤ ਥੋੜਾ ਵੀਕ ਆ, ਪਲੱਸ 1 'ਚ ਆ ਦੋਨੋਂ ਭੈਣ ਭਰਾ। ਤੇ ਦੋਨੋਂ ਭੈਣ ਭਰਾਵਾਂ ਦੀ ਜਿਹੜੀ ਪੜ੍ਹਾਈ ਆ, ਉਹ ਇੱਥੇ ਹਸਨਪੁਰ ਸਕੂਲ ਦੇ ਵਿੱਚ ਪਲੱਸ 1 ਦੇ ਵਿੱਚ ਨੇ। ਇਹ ਸਾਡੀ ਅਰਸ਼ਦੀਪ 8ਵੀਂ 'ਚ ਹੋ ਗਈ ਪੁੱਤ, 9th ਦੇ ਵਿੱਚ ਹੋ ਗਈ, 8ਵੀਂ ਉੱਥੋਂ ਪਾਸ ਕਰਕੇ ਆਈ ਆ ਇਹ। ਤੇ ਅਨਮੋਲ ਸਾਡਾ ਹੈਗਾ ਫਸਟ ਦੇ ਵਿੱਚ। ਤੇ ਇਹਨਾਂ ਵਾਸਤੇ ਤੁਸੀਂ ਸਾਰੇ ਅਰਦਾਸ ਕਰਿਓ, ਸੱਚੇ ਪਾਤਸ਼ਾਹ ਕਿਰਪਾ ਕਰਨ। ਸਾਡੇ ਨਾਲ ਇਹਨਾਂ ਦਾ ਪਹਿਲਾ ਜਨਮ ਦਿਨ ਆ ਜਿਹੜਾ ਇੱਥੇ ਮਨਾ ਰਹੇ ਆ, ਤੇ ਅਸੀਂ ਅਰਦਾਸ ਕਰਦੇ ਆ ਤੇ ਆਸ ਕਰਦੇ ਆ ਸਾਡੇ ਆਖਰੀ ਸਵਾਸਾਂ ਤੱਕ ਅਸੀਂ ਇਹਨਾਂ ਬੱਚਿਆਂ ਨਾਲ ਜੁੜੇ ਰਹੀਏ, ਇਹ ਬੱਚੇ ਵੱਡੇ ਅਫਸਰ ਬਣ ਜਾਣ, ਆਪਣੀਆਂ ਆਪਣੀਆਂ ਚੰਗੀਆਂ ਪੋਸਟਾਂ ਤੇ ਜਾਣ, ਪਰ ਜਨਮ ਦਿਨ ਇੱਥੇ ਸਾਡੇ ਕੋਲੇ ਆ ਕੇ ਮਨਾਇਆ ਕਰਨ। ਜਦੋਂ ਅਸੀਂ ਬਜ਼ੁਰਗ ਹੋ ਜਾਂਗੇ, ਸਾਨੂੰ ਲੈ ਕੇ ਜਾਇਆ ਕਰਨ ਵੀ ਚਲੋ ਪਾਪਾ ਜੀ, ਅੱਜ ਸਾਡਾ ਜਨਮ ਦਿਨ ਆਪਾਂ ਮਨਾਉਣਾ, ਤੁਹਾਡੇ ਕੋਲੇ ਆਏ ਆ। ਆਪਣੀਆਂ ਆਪਣੀਆਂ ਜ਼ਿੰਦਗੀਆਂ 'ਚ ਪਤਾ ਨਹੀਂ ਕਿੱਥੇ ਕਿੱਥੇ ਇਹਨਾਂ ਨੇ ਅੱਗੇ ਜਾ ਕੇ ਆਪਣੇ ਜ਼ਿੰਦਗੀ ਦੇ ਸਮੇਂ ਨੂੰ ਕਿਸ ਤਰੀਕੇ ਨਾਲ ਕੱਢਣਾ ਵਾ। ਪਰ ਅਸੀਂ ਆਪਣੇ ਜਿੰਨੀ ਕੁ ਸੱਚੇ ਪਾਤਸ਼ਾਹ ਨੇ ਸਵਾਸ ਬਖਸ਼ੇ, ਅਕਲ ਬਖਸ਼ੀ ਆ, ਉਹਦੇ ਮੁਤਾਬਕ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨਾਂ ਬੱਚਿਆਂ ਦੀ ਪੜ੍ਹਾਈ ਲਿਖਾਈ ਵਧੀਆ ਹੋਵੇ ਤੇ ਇਹ ਪੜ੍ਹ ਲਿਖ ਕੇ ਆਪਣੇ ਪੈਰਾਂ ਤੇ ਖੜ੍ਹੇ ਹੋ ਸਕਣ, ਆਪਣੇ ਚੰਗੇ ਮਕਾਮ ਹਾਸਲ ਕਰ ਸਕਣ। ਵਕਤ ਆ ਜਿਹੜਾ ਉਹ ਵੱਡੇ ਵੱਡੇ ਜ਼ਖਮਾਂ ਨੂੰ ਭਰ ਦਿੰਦਾ। ਹਾਲਾਂਕਿ ਬੱਚਿਆਂ ਦੀ ਜ਼ਿੰਦਗੀ 'ਚ ਬੜੇ ਦੁੱਖ ਤੇ ਤਕਲੀਫਾਂ ਆਏ ਨੇ। ਦਾਦਾ ਦਾਦੀ ਇਸ ਦੁਨੀਆ ਤੋਂ ਤੁਰ ਗਏ, ਮਾਂ ਛੱਡ ਕੇ ਚਲੇ ਗਈ, ਬਾਪ ਸੀ ਜਿਹੜਾ ਉਹ ਵੀ ਇਸ ਦੁਨੀਆ ਤੋਂ ਤੁਰ ਗਿਆ, ਘਰ ਸੀ ਜਿਹੜੀ ਸਿਰ ਤੇ ਛੱਤ ਸੀ ਉਹ ਵੀ ਖੋਹ ਲਈ ਇਸ ਦੁਨੀਆ ਨੇ। ਤੇ ਇਹ ਛੋਟੇ ਛੋਟੇ ਬੱਚੇ ਬੱਚੀਆਂ ਮਤਲਬ ਪਿੰਡ ਦੇ ਵਿੱਚ ਦਿਹਾੜੀ ਕਰਕੇ ਕਿਵੇਂ ਰੋਟੀ ਖਾਂਦੇ ਸੀ, ਇਹ ਸਾਰਾ ਤੁਸੀਂ ਉਸ ਵੀਡੀਓ ਦੇ ਰਾਹੀਂ ਦੇਖਿਆ ਹੋਇਆ। ਬਾਰ-ਬਾਰ ਅਸੀਂ ਉਸ ਟੌਪਿਕ ਤੇ ਗੱਲ ਨਹੀਂ ਕਰਨਾ ਚਾਹੁੰਦੇ, ਪਰ ਇੱਕ ਐਗਜ਼ਾਮਪਲ, ਇੱਕ ਉਦਾਹਰਨ ਆ ਜਿਹੜੀ ਸਾਡੇ ਸਮਾਜ ਵਾਸਤੇ ਇਹ ਬੱਚੇ ਬਣਨਗੇ। ਇਹ ਸਾਨੂੰ ਗੁਰੂ ਸਾਹਿਬ ਤੇ ਭਰੋਸਾ ਵਾ ਵੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਸਾਰਿਆਂ ਦੇ ਆਉਂਦੀਆਂ ਵਾ, ਪਰ ਅੱਜ ਦਾ ਜਿਹੜਾ ਇਨਸਾਨ ਆਪਣਿਆਂ ਤੋਂ ਮੁਨਕਰ ਹੋਈ ਜਾਂਦਾ, ਜਿਹੜਾ ਮਤਲਬ ਲਹੂ ਚਿੱਟਾ ਹੁੰਦਾ ਜਾ ਰਿਹਾ, ਉਹਦੇ ਵਿੱਚ ਬੜੀ ਕੁੜੱਤਣਤਾ ਵਧੀ ਜਾ ਰਹੀ ਹੈ ਲੋਕਾਂ ਦੇ ਵਿੱਚ, ਜਿਹਦੇ ਕਰਕੇ ਐਸੇ ਜੀਵਨ ਦੇ ਵਿੱਚ, ਇਸ ਉਮਰ ਦੇ ਇਸ ਪੜਾਅ ਦੇ ਵਿੱਚ ਬੱਚਿਆਂ ਨੂੰ ਸਾਡਿਆਂ ਨੂੰ ਕਈ ਵਾਰ ਇੰਨੀਆਂ ਤਕਲੀਫਾਂ ਦੇਖਣੀਆਂ ਪੈਂਦੀਆਂ, ਇੰਨੇ ਦੁੱਖ ਦੇਖਣੇ ਪੈਂਦੇ ਆ। ਪਰ ਗੁਰੂ ਸਾਹਿਬ ਕਿਰਪਾ ਕਰਨ ਇਹਨਾਂ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਉਹ ਖੁਸ਼ੀ ਦੇ ਪਲ, ਉਹ ਚੰਗੇ ਸਮੇਂ ਵਾਸਤੇ ਅਸੀਂ ਆਪਣਾ ਯੋਗਦਾਨ ਪਾ ਸਕੀਏ। ਇਹ ਤੁਸੀਂ ਵੀ ਸਾਰੇ ਸਾਨੂੰ ਬਲੈਸਿੰਗ ਦਿਓ, ਅਰਦਾਸ ਕਰਿਓ ਵੀ ਅਸੀਂ ਇਹ ਕਾਰਜ ਆ ਜਿਹੜਾ ਚੰਗੇ ਤਰੀਕੇ ਨਾਲ ਕਰ ਸਕੀਏ। ਤੇ ਅੱਜ ਹੁਣ 5 ਮਿੰਟ ਹੋ ਗਏ ਹਰਜੀਤ, ਲੈ ਵੀ। ਤੇ waheguru ਕਿਰਪਾ ਕਰਨ, ਹਰਜੀਤ ਵਾਸਤੇ ਵੀ ਜ਼ਰੂਰ ਅਰਦਾਸ ਕਰਿਓ, ਕਿਉਂਕਿ ਹਰਜੀਤ ਦਾ ਵੀ ਹਾਂ, ਆ ਜਾ, ਆ ਜਾ, ਕੋਈ ਕਸੂਰ ਨਹੀਂ ਹੈਗਾ, ਕਿਉਂਕਿ ਹਰਜੀਤ ਨੂੰ ਛੋਟੀ ਉਮਰੇ ਹੀ ਕੰਮ ਕਰਨਾ ਪੈ ਗਿਆ, ਪੜ੍ਹਾਈ ਵੱਲ ਓਨਾ ਧਿਆਨ ਨਹੀਂ ਦੇ ਪਾਇਆ। ਕਿਰਨ ਹਾਲਾਂਕਿ ਪੜ੍ਹਾਈ 'ਚ ਬਹੁਤ ਚੰਗੀ ਆ, ਹਰਜੀਤ ਪੜ੍ਹਾਈ 'ਚ ਘੱਟ ਆ, ਕਿਉਂਕਿ ਇਹ ਤਾਂ ਦਿਹਾੜੀ ਕਰਨ ਜਾਂਦਾ ਸੀ। ਮਤਲਬ ਜਦੋਂ ਸਕੂਲ ਵਾਲੇ ਬਹੁਤ ਫੋਨ ਕਰਦੇ ਕਹਿੰਦੇ ਸੀਗੇ, ਫਿਰ ਇਹ ਹਾਜ਼ਰੀ ਭਰਨ ਚਲੇ ਜਾਂਦਾ ਸੀਗਾ, ਨਹੀਂ ਤਾਂ ਆਪਣੇ ਡੈਡੀ ਇਹਦੇ ਮਿਸਤਰੀ ਸੀਗੇ ਤੇ ਇਹ ਡੈਡੀ ਨਾਲ ਦਿਹਾੜੀ ਕਰਾਉਂਦਾ ਸੀਗਾ। ਤੇ ਹੁਣ ਡੈਡੀ ਦੇ ਜਾਣ ਤੋਂ ਬਾਅਦ ਹੁਣ ਦਿਹਾੜੀ ਕਰਨ ਤੋਂ ਬਿਨਾਂ ਘਰੇ ਰੋਟੀ ਨਹੀਂ ਸੀ ਪੱਕਦੀ। ਤਾਂ ਹਰਜੀਤ ਵਾਸਤੇ ਸਪੈਸ਼ਲੀ ਅਰਦਾਸ ਕਰਿਓ ਵੀ ਇਹ ਬੱਚੇ ਨੂੰ waheguru ਚੜ੍ਹਦੀ ਕਲਾ ਬਖਸ਼ਣ, ਇਹ ਪੜ੍ਹ ਲਿਖ ਕੇ ਇੱਕ ਚੰਗਾ ਇਨਸਾਨ ਬਣ ਸਕੇ। ਜਿਹੜੀ ਪਿੱਛੇ ਕਮੀ ਰਹੀ ਆ ਉਹ ਇੱਥੇ ਆ ਕੇ ਹੁਣ ਪੂਰੀ ਹੋਵੇ, ਕਿਉਂਕਿ ਹੁਣ 100% ਪੜ੍ਹਾਈ ਤੇ ਹੀ ਆ, ਹੁਣ ਇਹਨਾਂ ਨੂੰ ਕੋਈ ਕੰਮ ਨਹੀਂ। waheguru ਦੀ ਕਿਰਪਾ ਨਾਲ ਸਵੇਰੇ ਉੱਠ ਕੇ ਗਰਾਊਂਡ ਜਾਣਾ 5 ਵਜੇ, ਸਾਰੇ ਬੱਚੇ ਜਾਂਦੇ ਆ ਸਾਡੇ, ਕੋਚ ਸਾਹਿਬ ਖੜ੍ਹੇ ਨੇ ਸਾਡੇ। ਫਿਰ ਉਸ ਤੋਂ ਬਾਅਦ ਗਰਾਊਂਡ ਤੋਂ ਆ ਕੇ ਤਿਆਰ ਹੋ ਕੇ ਇਸ਼ਨਾਨ ਕਰਕੇ ਕੱਪੜੇ ਪਾ ਕੇ ਸਕੂਲ ਜਾਣਾ। ਸਕੂਲੋਂ ਆ ਕੇ 1 ਘੰਟੇ ਦੀ ਬ੍ਰੇਕ ਹੈ ਇਹਨਾਂ ਦੀ। ਉਸ ਤੋਂ ਬਾਅਦ ਪ੍ਰਸ਼ਾਦਾ ਪਾਣੀ ਛਕ ਕੇ ਜਦ ਨੂੰ ਟਿਊਟਰ ਆ ਜਾਂਦੇ ਨੇ ਸਾਡੇ ਕੋਲੇ, ਇਹਨਾਂ ਨੂੰ ਟਿਊਸ਼ਨ ਪੜ੍ਹਾਉਂਦੇ ਨੇ। ਤੇ ਦੋਨੋਂ ਜਿਹੜੇ ਸਾਡੇ ਟੀਚਰ ਨੇ, ਉਹ ਬੜੇ ਚੰਗੇ ਤੇ ਵਧੀਆ ਲੈਕਚਰਾਰ ਨੇ, ਜਿਹੜੇ ਇਹਨਾਂ ਨੂੰ ਆ ਕੇ ਟਿਊਸ਼ਨ ਪੜ੍ਹਾਉਂਦੇ ਨੇ। ਔਰ 6 ਵਜੇ ਤੱਕ ਇਹਨਾਂ ਦੀਆਂ ਟਿਊਸ਼ਨਾਂ ਹੁੰਦੀਆਂ। ਫਿਰ ਕੁਝ ਬੱਚੇ ਸਾਡੇ ਸ਼ੂਟਿੰਗ ਰੇਂਜ ਆ ਸਾਡੇ ਇੱਥੇ ਕਰਨਲ ਸਾਹਿਬ ਦੀ, ਤੇ ਉੱਥੇ ਸ਼ੂਟਿੰਗ ਰੇਂਜ ਦੇ ਉੱਪਰ ਸ਼ੂਟਿੰਗ ਕਰਨ ਜਾਂਦੇ ਨੇ। ਬਾਕੀ ਕੁਝ ਬੱਚਿਆਂ ਨੇ ਆਪਣੇ ਹੋਮਵਰਕ ਜਾਂ ਕੋਈ ਹੋਰ ਕੰਮ ਕਰਨੇ ਹੁੰਦੇ ਨੇ। ਇਸੇ ਤਰ੍ਹਾਂ ਦਿਨਚਰਿਆ ਸਾਡੀ, ਪ੍ਰਸ਼ਾਦਾ ਛਕ ਕੇ ਰਾਤ ਨੂੰ ਸੌਂ ਜਾਣਾ, ਸਵੇਰੇ ਉੱਠ ਕੇ ਫਿਰ ਗਰਾਊਂਡ। ਤੇ ਇਹ ਰੂਟੀਨ ਦੇ ਵਿੱਚ ਜਿਹੜਾ ਸਾਡੇ ਚ ਬੱਚੇ ਬੱਚੀਆਂ ਅੱਜ ਸਾਡੇ ਗੁਜ਼ਰ ਰਹੇ ਨੇ, ਇਹਦੇ 'ਚ ਅਸੀਂ ਕੋਸ਼ਿਸ਼ ਕਰੀਦੀ ਆ ਵੀ ਇਹ ਖੁਸ਼ ਰਹਿਣ। ਫਿਲਮ ਦੇਖਣ ਜਾਣਾ ਕਿਤੇ ਜਾਂ ਇੱਥੇ ਸੰਡੇ ਵਾਲੇ ਦਿਨ ਟੀਵੀ ਦੇਖਣਾ, ਇੱਥੇ ਕੋਈ ਐਂਟਰਟੇਨਮੈਂਟ ਵਾਸਤੇ ਅੰਦਰ ਸਾਡਾ ਸਵੀਮਿੰਗ ਪੂਲ ਬਣਾਇਆ, ਬੱਚੇ ਪੂਲ ਤੇ ਨਹਾਉਂਦੇ ਨੇ। ਫਿਰ ਕਿਤੇ ਘੁਮਾਉਣ ਫਿਰਾਉਣ ਵੀ ਲੈ ਕੇ ਜਾਈਦਾ ਪਿਕਨਿਕ ਤੇ ਜਾਂ ਜਿੱਦਾਂ ਵੀ ਆਪਾਂ ਮਤਲਬ ਕੋਸ਼ਿਸ਼ਾਂ ਅਸੀਂ ਆਪਣੇ ਵੱਲੋਂ ਪੁਰਜ਼ੋਰ ਕਰ ਰਹੇ ਹਾਂ ਤੇ ਰਿਜ਼ਲਟ ਉਹਨੇ ਦੇਣਾ ਵਾ ਗੁਰੂ ਸਾਹਿਬ ਦੀ ਕਿਰਪਾ ਨਾਲ। ਤੇ ਹੋਣਾ ਇਹ ਤੁਹਾਡੀਆਂ ਅਸੀਸਾਂ ਨਾਲ ਤੇ ਤੁਹਾਡੀਆਂ ਦੁਆਵਾਂ ਨਾਲ। ਤੇ ਬਸ ਇਸੇ ਤਰ੍ਹਾਂ ਦੁਆਵਾਂ ਦਿੰਦੇ ਰਹੋ, ਅਸੀਸਾਂ ਦਿੰਦੇ ਰਹੋ, ਸਾਡੀ ਫੁਲਵਾੜੀ ਦੇ ਫੁੱਲ ਇਸੇ ਤਰ੍ਹਾਂ ਮਹਿਕਦੇ ਰਹਿਣ ਤੇ ਇਸੇ ਤਰ੍ਹਾਂ ਇਹਨਾਂ ਫੁਲਵਾੜੀ ਦੇ ਫੁੱਲਾਂ ਦੀ ਮਹਿਕ ਆ ਜਿਹੜੀ ਹੋਰ ਦੂਰ ਤੱਕ ਜਾਵੇ ਤੇ ਇਹ ਦੁਨੀਆ ਇੱਕ ਦਿਨ ਇਸ ਫੁਲਵਾੜੀ ਨੂੰ, ਇਹ ਫੁਲਵਾੜੀ ਦੇ ਫੁੱਲਾਂ ਨੂੰ ਮਹਿਕਦਿਆਂ ਹੋਇਆਂ ਦੇਖ ਕੇ ਉਹਨਾਂ ਨੂੰ ਮਾਣ ਮਹਿਸੂਸ ਹੋਵੇ, ਦੁਨੀਆ ਲੈਸਨ ਲਵੇ, ਕੋਈ ਸਿੱਖਿਆ ਲਵੇ ਵੀ ਇਸ ਤਰ੍ਹਾਂ ਵੀ ਹੋ ਸਕਦਾ। ਤੇ ਅਸੀਂ ਇਹਦਾ ਹਿੱਸਾ ਬਣੇ ਆ, ਅਸੀਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲੇ ਸਮਝਦੇ। ਬਹੁਤ ਬਹੁਤ ਵਧਾਈਆਂ ਪੁੱਤ ਤੁਹਾਨੂੰ ਦੋਨੇ ਭੈਣ ਭਰਾਵਾਂ ਨੂੰ। ਤੇ ਅੱਜ ਸਾਡੀ ਅਰਸ਼ ਨੂੰ ਬੁਖਾਰ ਆ ਥੋੜਾ ਜਿਹਾ ਚੜਿਆ ਹੋਇਆ, ਇਸ ਕਰਕੇ ਇਹਦਾ ਥੋੜਾ ਜਿਹਾ ਚਿਹਰਾ ਇਦਾਂ ਵਾ। ਤੇ ਅਨਮੋਲ ਸਾਡਾ ਠੀਕ ਠਾਕ ਆ ਬਿਲਕੁਲ। ਇਹ ਚਾਰੋਂ ਭੈਣ ਭਰਾਵਾਂ ਵਾਸਤੇ ਪਲੀਜ਼ ਸਾਰੇ ਭੈਣ ਭਰਾ ਅਰਦਾਸ ਕਰਿਓ, ਕਰਿਓ ਤਾਂ ਸਾਰਿਆਂ ਵਾਸਤੇ ਹੀ, ਪਰ ਅੱਜ ਇਹ ਸਪੈਸ਼ਲ ਇਹਨਾਂ ਵਾਸਤੇ। Waheguru ਜੀ ਕਾ ਖਾਲਸਾ, waheguru ਜੀ।